ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ Rupinder Rimpi ਦੋ ਤੁਹਾਡੇ ਨਾਲ ਲਾਈਨਾਂ ਸਾਂਝੀਆਂ ਕਰਦੇ ਹਾਂ ਜੀ। ਕੋਟ ਕੋਟ ਪ੍ਰਣਾਮ ਪਰਿਵਾਰ ਵਿਛੋੜੇ ਨੂੰ, ਕੋਟ ਕੋਟ ਪ੍ਰਣਾਮ ਗੁਰੂ ਜੀ ਦੇ ਚਾਰੇ ਲਾਲਾਂ ਨੂੰ, ਮਾਤਾ ਗੁਜਰ ਕੌਰ ਨੂੰ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਕਰੋੜ ਕਰੋੜ ਵਾਰੀ ਪ੍ਰਣਾਮ ਸਾਰੇ ਸ਼ਹੀਦਾਂ ਨੂੰ। ਸੋ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੀ ਹਾਂ। ਢਹਿੰਦੇ ਦੇਸ਼ ਦਾ ਜਦੋਂ ਕੋਈ ਸਹਾਰਾ ਨਹੀਂ ਸੀ ਉਹ ਸਿੰਘੋ, ਉਦੋਂ ਪਿਤਾ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ ਤੇ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਲਾਲ ਬਖਸ਼ੇ ਸਨ ਮੈਨੂੰ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਸ਼ਹਿਨਸ਼ਾਹ ਸਿੱਖੋ ਮੈਨੂੰ ਮਤ ਆਖੋ, ਨਾਲ ਕਿਸ਼ਤਾਂ ਦੇ ਕਰਜ਼ ਉਤਾਰਿਆ ਮੈਂ। ਕਹਿੰਦੇ ਕਿਸੇ ਦਾ ਜੇਰਾ ਨਹੀਂ ਗੁਰੂ ਗੋਬਿੰਦ ਸਿੰਘ ਵਰਗਾ, ਕਿਸੇ ਦਾ ਜੇਰਾ ਨਹੀਂ ਗੁਰੂ ਗੋਬਿੰਦ ਸਿੰਘ ਵਰਗਾ, ਜਿਹਨੇ ਦੇਸ਼ ਕੌਮ ਤੋਂ ਵਾਰ ਪਰਿਵਾਰ ਦਿੱਤਾ। ਨੌ ਸਾਲ ਦੀ ਉਮਰ ਵਿੱਚ ਪਿਤਾ ਤੋਰੇ, ਚਾਂਦਨੀ ਚੌਂਕ ਵਿੱਚ ਸੀਸ ਉਤਾਰ ਦਿੱਤਾ। ਧੰਨ ਤੁਸੀਂ ਤੇ ਧੰਨ ਹੈ ਤੁਹਾਡੀ ਮਾਂ ਗੁਜਰੀ, ਧੰਨ ਤੁਸੀਂ ਤੇ ਧੰਨ ਹੈ ਤੁਹਾਡੀ ਮਾਂ ਗੁਜਰੀ ਜੀ, ਜਿਹਨੇ ਜਨਮ ਹੈ ਚੰਨ ਅਵਤਾਰ ਦਿੱਤਾ। ਦਾਤਾ ਤੁਹਾਡੀਆਂ ਵੇਖ ਕੁਰਬਾਨੀਆਂ ਤੋਂ ਰਿੰਪੀ ਸੀਸ ਝੁਕਾ ਤੇਰੀ ਸੇਵਾ ਦਾਰ ਦਿੱਤਾ। ਪੇਸ਼ ਕਰਨ ਲੱਗੇ। ਇੱਕ ਦੋ ਦੀ ਗੱਲ ਨਹੀਂ, ਗੁਰਾਂ ਨੇ ਲਾਲ ਵਾਰ ਤੇ ਚਾਰੇ। ਇੱਕ ਦੋ ਦੀ ਗੱਲ ਨਹੀਂ, ਗੁਰਾਂ ਨੇ ਲਾਲ ਵਾਰ ਤੇ ਚਾਰੇ। ਦੋ ਹੈ ਚਮਕੌਰ ਗੜੀ, ਦੋ ਸਰਹੰਦ ਦੇ ਵਿੱਚ ਦੀਵਾਰੇ। ਦੋ ਹੈ ਚਮਕੌਰ ਗੜੀ, ਦੋ ਸਰਹੰਦ ਦੇ ਵਿੱਚ ਦੀਵਾਰੇ। ਮੇਰੇ ਬਾਜਾਂ ਵਾਲੇ ਨੇ ਕੌਮ ਦੀ ਖਾਤਰ ਕਸ਼ਟ ਸਹਾਰੇ। ਮੇਰੇ ਸਤਿਗੁਰ ਪਿਆਰੇ ਨੇ ਆਪਣੀ ਖਾਤਰ ਕਸ਼ਟ ਸਹਾਰੇ। ਮੋਤੀ ਮਹਿਰੇ ਨੇ ਸੰਗ ਤੇ ਮੋਤੀ ਮਹਿਰੇ ਨੇ, ਮੋਤੀ ਮਹਿਰੇ ਨੇ ਦੁੱਧ ਸੀ ਲਾਲਾਂ ਤਾਈਂ ਪਿਲਾਇਆ। ਪਤਾ ਲੱਗਿਆ ਵੈਰੀਆਂ ਨੂੰ, ਉਹਨੂੰ ਕੋਹਲੂ ਥਾਈਂ ਪਿੜਵਾਇਆ। ਪਤਾ ਲੱਗਿਆ ਜ਼ਾਲਮਾਂ ਨੂੰ, ਉਹਦਾ ਸਣੇ ਪਰਿਵਾਰ ਪੜਾਇਆ। ਭਾਈ ਮਤੀ ਦਾਸ ਜੀ ਦੇ, ਭਾਈ ਮਤੀ ਦਾਸ ਜੀ ਦੇ ਸੀਸ ਦੇ ਉੱਤੇ ਚੱਲੇ ਆਰੇ। ਮੇਰੇ ਬਾਜਾਂ ਵਾਲੇ ਨੇ ਕੌਮ ਦੀ ਖਾਤਰ ਕਸ਼ਟ ਸਹਾਰੇ। ਮੇਰੇ ਸਤਿਗੁਰ ਪਿਆਰੇ ਨੇ ਆਪਣੀ ਖਾਤਰ ਕਸ਼ਟ ਸਹਾਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ, ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਆਪਾਂ ਯਾਦ ਕਰਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।